ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੇ ਸਹੁਰੇ ਨਗਰ ਬਟਾਲੇ ਦੀ ਧਰਤੀ ਤੇ ਗਏ। ਗੁਰੂ ਸਾਹਿਬ ਦੇ ਸੱਸ ਸਹੁਰਾ ਉਹਨਾਂ ਨੂੰ ਬੁਰਾ ਭਲਾ ਬੋਲਦੇ ਰਹੇ, ਤੁਸੀਂ ਆਪਣੀ ਮਰਜ਼ੀ ਕਰਦੇ ਹੋ, ਜੋ ਅਸੀਂ ਕਹਿੰਦੇ ਆ ਉੱਦਾਂ ਨਹੀਂ ਚੱਲਦੇ। ਮਾਤਾ ਸੁਲੱਖਣੀ ਜੀ ਗੁਰੂ ਸਾਹਿਬ ਦੇ ਕੋਲ ਆਏ। ਉਹ ਕਹਿਣ ਲੱਗੇ, ਜਿੰਨਾ ਚਿਰ ਬੇਬੇ ਨਾਨਕੀ ਜੀ ਜਿਉਂਦੇ ਸਨ ਉਦੋਂ ਤੱਕ ਮੈਨੂੰ ਕੋਈ ਚਿੰਤਾ ਨਹੀਂ ਸੀ, ਹੁਣ ਉਹ ਵੀ ਸਰੀਰ ਤਿਆਗ ਗਏ ਹੈ ਤੇ ਮਹਾਰਾਜ ਮੈਂ ਹੁਣ ਤੁਹਾਡੇ ਕੋਲ ਹੀ ਰਹਿਣਾ ਹੈ। ਗੁਰੂ ਸਾਹਿਬ ਉਹਨਾਂ ਨੂੰ ਕਹਿਣ ਲੱਗੇ, ਜੇ ਤੁਸੀਂ ਸਾਡੇ ਨਾਲ ਰਹਿਣਾ ਹੈ ਤਾਂ ਤੁਹਾਨੂੰ ਦੁੱਖ ਸੁੱਖ ਸਭ ਕੁਝ ਸਹਿਣਾ ਪੈਣਾ ਹੈ। ਤਾਂ ਉਹ ਕਹਿਣ ਲੱਗੇ, ਦੁੱਖ ਸੁੱਖ ਸਭ ਕੁਝ ਪ੍ਰਵਾਨ ਹੈ, ਮੈਂ ਤੁਹਾਡੇ ਨਾਲ ਹੀ ਰਹਿਣਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜੀਤਾ ਰੰਧਾਵਾ ਦੇ ਖੂਹ ਤੇ ਬੈਠੇ। ਇਹ ਡੇਰਾ ਬਾਬਾ ਨਾਨਕ ਦੀ ਧਰਤੀ ਹੈ। ਉੱਥੇ ਗੁਰੂ ਸਾਹਿਬ ਦੀ ਬੜੀ ਸਿਫਤ ਹੋਣ ਲੱਗੀ। ਆਸ-ਪਾਸ ਤੋਂ ਲੋਕ ਗੁਰੂ ਸਾਹਿਬ ਕੋਲ ਆਉਣ ਲੱਗੇ। ਲੋਕ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਉਂਦੇ। ਗੁਰੂ ਸਾਹਿਬ ਦੇ ਸਹੁਰੇ ਬਾਬਾ ਮੂਲਚੰਦ ਜੀ ਨੇ ਮਹਿਸੂਸ ਕੀਤਾ ਕਿ ਮੈਂ ਜੋ ਹੁਣ ਤੱਕ ਕੀਤਾ ਉਹ ਗਲਤ ਕੀਤਾ ਹੈ। ਮੈਂ ਇਹਨਾਂ ਨੂੰ ਬੁਰੇ ਬੋਲ ਬੋਲਦਾ ਰਿਹਾ, ਪਰ ਇਹਨਾਂ ਦਾ ਬੜਾ ਜੱਸ ਹੈ। ਮੂਲਚੰਦ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲੋਂ ਆਪਣੀ ਭੁੱਲ ਦੀ ਮਾਫੀ ਮੰਗੀ। ਗੁਰੂ ਸਾਹਿਬ ਨੇ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ। ਮੂਲਚੰਦ ਜੀ ਅਵਸਥਾ ਬਹੁਤ ਵਧੀਆ ਬਣ ਗਈ। ਉਹ ਕੁਝ ਦਿਨ ਗੁਰੂ ਸਾਹਿਬ ਦੇ ਕੋਲ ਆਉਂਦੇ ਰਹੇ। ਉਹਨਾਂ ਦੋਨਾਂ ਨੇ ਮਾਫੀ ਮੰਗੀ। ਜਿਉਂਦੇ ਜੀ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਕਰ ਲਏ, ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਗੁਰੂ ਸਾਹਿਬ ਦੇ ਸੱਸ ਸਹੁਰਾ ਨੇ ਆਪਣਾ ਸ਼ਰੀਰ ਤਿਆਗਿਆ ਤਾਂ ਉਹਨਾਂ ਨੂੰ ਸੱਚਖੰਡ ਵਿੱਚ ਥਾਂ ਮਿਲ ਗਈ। ਹੁਣ ਅੱਗੋਂ ਕਥਾ ਸਰਵਣ ਕਰੀਏ ਜੀ। ਗੁਰੂ ਸਾਹਿਬ ਦੇ ਕੋਲ ਬੜੀਆਂ ਸਿੱਖ ਸੰਗਤਾਂ ਆਉਣ ਲੱਗੀਆਂ। ਉਹ ਸਤਿਗੁਰੂ ਦੀਆਂ ਖੁਸ਼ੀਆਂ ਲੈਂਦੇ, ਉਹਨਾਂ ਤੋਂ ਉਪਦੇਸ਼ ਲੈਂਦੇ। ਲੋਕ ਗੁਰੂ ਸਾਹਿਬ ਦੇ ਕੋਲ ਇਹ ਭਾਵਨਾ ਲੈ ਕੇ ਆਉਂਦੇ ਕਿ ਸਤਿਗੁਰੂ ਪਰਮੇਸ਼ਵਰ ਹਨ। ਗੁਰੂ ਸਾਹਿਬ ਦੇ ਕੋਲ ਬੜੇ ਜਪੀ ਤਪੀ ਜੋਗੀ ਬਾਣਪ੍ਰਸਤੀ ਗੁਰੂ ਸਾਹਿਬ ਕੋਲ ਸਭ ਆਉਂਦੇ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਤੇ ਨਿਹਾਲ ਹੁੰਦੇ। ਉਹਨਾਂ ਦੇ ਦਰਸ਼ਨਾਂ ਨਾਲ ਸਭ ਦਾ ਭਲਾ ਹੁੰਦਾ ਹੈ। ਉਹ ਗੁਰੂ ਸਾਹਿਬ ਕੋਲੋਂ ਵਾਹਿਗੁਰੂ ਨਾਮ ਦਾ ਉਪਦੇਸ਼ ਲੈ ਕੇ ਜਾਂਦੇ। ਗੁਰੂ ਸਾਹਿਬ ਸਭ ਨੂੰ ਕਹਿੰਦੇ, ਵਾਹਿਗੁਰੂ ਦਾ ਨਾਮ ਜਪਿਆ ਕਰੋ, ਜੇ ਨਾਮ ਜਪੋਗੇ ਤਾਂ ਹੀ ਤੁਹਾਡਾ ਭਲਾ ਹੋਏਗਾ। ਜਿੱਦਾਂ ਜਿੱਦਾਂ ਲੋਕ ਆਉਂਦੇ, ਉਹਨਾਂ ਦੇ ਮਨਾਂ ਦੇ ਸ਼ੰਕੇ ਦੂਰ ਹੋ ਜਾਂਦੇ। ਗੁਰੂ ਸਾਹਿਬ ਨੂੰ ਮਿਲ ਕੇ ਲੋਕਾਂ ਦੇ ਮਨਾਂ ਵਿੱਚ ਸ਼ਰਧਾ ਵੱਧਦੀ, ਉਹਨਾਂ ਦੇ ਮਨਾਂ ਵਿੱਚ ਸ਼ਾਂਤੀ ਪੈਂਦੀ। ਜਿਹੜਾ ਸ਼ਬਦ ਮਹਾਰਾਜ ਉਚਾਰਦੇ ਉਹ ਲਿਖ ਕੇ ਲੈ ਜਾਂਦੇ, ਫੇਰ ਉਹਨਾਂ ਨੂੰ ਪੜ੍ਹਦੇ ਤੇ ਉਹਨਾਂ ਦਾ ਜਾਪ ਕਰਦੇ, ਉਹਨਾਂ ਦੇ ਅਨੁਸਾਰ ਚੱਲਦੇ। ਲਾਹੌਰ ਸ਼ਹਿਰ ਦੇ ਬੜੇ ਲੋਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਆਏ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਜਾਂਦੇ ਤੇ ਉਹਨਾਂ ਦੇ ਸੇਵਕ ਬਣਦੇ। ਗੁਰੂ ਸਾਹਿਬ ਉਹਨਾਂ ਨੂੰ ਨਾਮ ਦਾਨ ਤੇ ਇਸ਼ਨਾਨ ਦ੍ਰਿੜ ਕਰਵਾਉਂਦੇ। ਫਿਰ ਜਦੋਂ ਗੁਰੂ ਸਾਹਿਬ ਕੀਰਤਨ ਕਰਦੇ ਤਾਂ ਬੜੇ ਸਾਰੇ ਲੋਕ ਕੀਰਤਨ ਸੁਣ ਸੁਣ ਕੇ ਕੀਰਤਨ ਕਰਨ ਲੱਗਦੇ।
ਲਾਹੌਰ ਦੇ ਵਿੱਚੋਂ ਲੋਕ ਆਉਂਦੇ, ਗੁਰੂ ਸਾਹਿਬ ਦੇ ਦਰਸ਼ਨ ਕਰਦੇ, ਗੁਰੂ ਸਾਹਿਬ ਦਾ ਜਸ ਸੁਣਦੇ ਤੇ ਲਾਹੌਰ ਵਿੱਚ ਜਾ ਕੇ ਉਹਨਾਂ ਦੀ ਤਾਰੀਫ ਕਰਦੇ। ਲਾਹੌਰ ਦੇ ਵਿੱਚ ਇੱਕ ਖੱਤਰੀ ਸੀ ਜੋ ਕਰੋੜਪਤੀ ਸੀ। ਉਹ ਰਾਜਿਆਂ ਵਾਂਗ ਰਹਿੰਦਾ ਸੀ। ਉਹ ਖੱਤਰੀ ਕਦੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਨਹੀਂ ਆਇਆ ਸੀ। ਉਸਨੇ ਕਦੇ ਵੀ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕੀਤੇ। ਜਦੋਂ ਉਸਨੇ ਲੋਕਾਂ ਕੋਲੋਂ ਗੁਰੂ ਸਾਹਿਬ ਦੀ ਉਸਤਤ ਸੁਣੀ ਤਾਂ ਉਸ ਨੂੰ ਬੜਾ ਗੁੱਸਾ ਆਇਆ। ਉਹ ਸੋਚਣ ਲੱਗਾ ਕਿ ਲੋਕੀ ਗੁਰੂ ਸਾਹਿਬ ਤੋਂ ਡਰ ਕੇ ਉਹਨਾਂ ਦੀਆਂ ਸਿਫਤਾਂ ਕਰਦੇ ਨੇ। ਉਹ ਮਾਲਕ ਸੀ, ਉਹਦੇ ਬੜੇ ਨੌਕਰ ਚਾਕਰ ਸੀ। ਉਸਨੇ ਬੜੇ ਲੋਕਾਂ ਨੂੰ ਕਰਜ਼ਾ ਦਿੱਤਾ ਹੋਇਆ ਸੀ। ਉਹ ਉੱਥੋਂ ਦੇ ਲੋਕਾਂ ਤੇ ਹਕੂਮਤ ਕਰਦਾ ਸੀ, ਪਰ ਜਦੋਂ ਲੋਕ ਗੁਰੂ ਸਾਹਿਬ ਦੀ ਉਸਤਤ ਕਰਦੇ ਤਾਂ ਉਹਨੂੰ ਗੁੱਸਾ ਚੜ੍ਹਦਾ। ਜੋਗੀ ਲੋਕ ਜਿਹੜੇ ਕਿਸੇ ਨੂੰ ਨਹੀਂ ਸੀ ਮੰਨਦੇ, ਉਹ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਨ ਲੱਗੇ। ਜੋਗੀ ਉੱਥੋਂ ਦੀ ਲੰਘਦੇ ਤੇ ਗੁਰੂ ਸਾਹਿਬ ਦਾ ਉਚਾਰਿਆ ਹੋਇਆ ਸ਼ਬਦ ਉਚਾਰਨ ਕਰਦੇ। ਜੋਗੀ ਸਾਜ਼ ਵਜਾ ਰਹੇ ਸੀ ਤੇ ਉੱਚੀ ਉੱਚੀ ਕੀਰਤਨ ਗਾ ਰਹੇ ਸੀ। ਫਿਰਦਿਆਂ ਫਿਰਦਿਆਂ ਸ਼ਬਦ ਗਾਉਂਦਿਆਂ ਉਹ ਉੱਥੇ ਪਹੁੰਚੇ ਜਿੱਥੇ ਮੂਰਖ ਖੱਤਰੀ ਕਰੋੜਪਤੀ ਬੈਠਾ ਸੀ। ਜਿਸ ਗੁਰਬਾਣੀ ਨੂੰ ਸੁਣ ਕੇ ਸਭ ਨੂੰ ਸੁੱਖ ਮਿਲਦਾ ਹੈ, ਉਹਨੂੰ ਗੁਰਬਾਣੀ ਸੁਣ ਕੇ ਗੁੱਸਾ ਚੜ੍ਹਨ ਲੱਗਾ। ਉਹਨੂੰ ਇਸ ਤਰ੍ਹਾਂ ਦੁੱਖ ਲੱਗਿਆ ਜਿਵੇਂ ਕਿਸੇ ਨੂੰ ਜ਼ਹਿਰ ਦਈਏ ਤਾਂ ਉਹਨੂੰ ਦੁੱਖ ਲੱਗਦਾ ਹੈ। ਉਹਨੂੰ ਇਸ ਤਰ੍ਹਾਂ ਦੁੱਖ ਲੱਗਿਆ। ਇਹ ਪ੍ਰਭੁਤਾ ਵਿੱਚ ਇੰਨਾ ਅੰਨ੍ਹਾ ਸੀ, ਇਹ ਚਾਹੁੰਦਾ ਸੀ ਮੇਰੀ ਤਾਰੀਫ ਹੋਏ, ਹੋਰ ਕਿਸੇ ਦੀ ਤਾਰੀਫ ਨਾ ਹੋਏ। ਸੰਤਾਂ ਤੇ ਭਗਤਾਂ ਤੋਂ ਇਹ ਬੇਮੁਖ ਸੀ। ਇਹ ਆਪਣੀ ਸਿਫਤ ਸਲਾਹ ਚਾਹੁੰਦਾ ਸੀ। ਜੋਗੀ ਸ਼ਬਦ ਪੜ੍ਹ ਰਹੇ ਸਨ ਤੇ ਇਹ ਦੁੱਖ ਪਾ ਰਿਹਾ ਸੀ। ਇਹਦੀ ਛਾਤੀ ਸੜ ਰਹੀ ਸੀ। ਜੋਗੀ ਜਾ ਰਹੇ ਸਨ ਤੇ ਉੱਚੀ ਉੱਚੀ ਗੁਰੂ ਸਾਹਿਬ ਦੀ ਬਾਣੀ ਪੜ੍ਹ ਰਹੇ ਸਨ। ਇਹਦੇ ਵਿੱਚ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਕਿ ਝੂਠ ਨੇ ਇੱਕ ਦਿਨ ਖਤਮ ਹੋਣਾ ਹੈ ਤੇ ਅਖੀਰ ਵਿੱਚ ਸੱਚ ਨੇ ਰਹਿਣਾ ਹੈ। ਜੋਗੀ ਜਾ ਰਹੇ ਸਨ ਤੇ ਗੁਰੂ ਸਾਹਿਬ ਦੀ ਬਾਣੀ ਉੱਚੀ ਉੱਚੀ ਪੜ੍ਹ ਰਹੇ ਸਨ। ਉਹ ਮੂਰਖ ਖੱਤਰੀ ਕਹਿਣ ਲੱਗਾ, ਇਸ ਵਿੱਚ ਹਿੰਦੂਆਂ ਦੀ ਗੱਲ ਨਹੀਂ ਕੀਤੀ। ਉਹਨਾਂ ਵਾਸਤੇ ਆਖਿਆ ਕਿ ਰੱਬ ਵਹੀ ਖਾਤਾ ਕੱਢ ਕੇ ਬੈਠਿਆ, ਇਹਦੇ ਵਿੱਚ ਹਿੰਦੂਆਂ ਨੂੰ ਮਾੜਾ ਆਖਿਆ ਤੇ ਈਲ ਫਰਿਸ਼ਤੇ ਦੀ ਗੱਲ ਕਰਕੇ ਤੁਰਕਾਂ ਨੂੰ ਵੀ ਨਿੰਦ ਦਿੱਤਾ ਹੈ। ਇਹ ਕਹਿਣ ਲੱਗਿਆ, ਨਾਨਕ ਹੈ ਕੌਣ ਹੈ? ਮੈਂ ਤਾਂ ਕਦੀ ਦੇਖਿਆ ਨਹੀਂ। ਪਰ ਹਿੰਦੂ ਇਹਨਾਂ ਦੀ ਬੜੀ ਤਾਰੀਫ ਕਰਦੇ ਨੇ ਤੇ ਮੁਸਲਮਾਨ ਵੀ। ਲਾਹੌਰ ਦੇ ਵਿੱਚ ਸਾਰੇ ਇਹਨਾਂ ਦਾ ਹੀ ਜਸ ਕਰ ਰਹੇ ਨੇ। ਉਹ ਕਹਿਣ ਲੱਗਾ, ਕਲਯੁਗ ਦੇ ਵਿੱਚ ਕਿਹੜਾ ਐਸਾ ਪੂਰਾ ਆ ਗਿਆ, ਮੇਰੇ ਸਮਝ ਵਿੱਚ ਨਹੀਂ ਆ ਰਹੀ। ਮੈਂ ਚੰਗੀ ਤਰ੍ਹਾਂ ਪਰਖ ਕਰਕੇ ਦੇਖਿਆ, ਸਾਰੇ ਹੀ ਉਹਨਾਂ ਦਾ ਜਸ ਗਾਈ ਜਾ ਰਹੇ ਹੈ। ਲੋਕ ਵੇਖਾ ਵੇਖੀ ਉਹਨਾਂ ਦੇ ਸੇਵਕ ਬਣੀ ਜਾ ਰਹੇ ਹੈ। ਸਾਰੇ ਲੋਕ ਪੁੱਠੀ ਚਾਲ ਚੱਲ ਰਹੇ ਹੈ। ਮੈਂ ਦੂਜਿਆਂ ਨੂੰ ਕਿਉਂ ਮਨਾ ਕਰਾਂ? ਮੈਂ ਗੁਰੂ ਨਾਨਕ ਨੂੰ ਫੜ ਕੇ ਆਪਣੇ ਕੋਲ ਲਿਆਵਾਂਗਾ ਤੇ ਉਹਨਾਂ ਨੂੰ ਆਪਣੀ ਕੈਦ ਵਿੱਚ ਪਾ ਦਿਆਂਗਾ। ਕੈਦ ਵਿੱਚ ਪਾ ਕੇ ਫਿਰ ਮੈਂ ਉਹਨਾਂ ਨੂੰ ਆਪਣੀ ਮੱਤ ਦਵਾਂਗਾ। ਉਹਨਾਂ ਦੀ ਸਾਰੀ ਮਨਮਤ ਮੈਂ ਰੋਕ ਦਿਆਂਗਾ ਤੇ ਫੜ ਕੇ ਕੈਦ ਕਰ ਦਿਆਂਗਾ। ਉਸਨੇ ਆਪਣੀ ਸਭਾ ਲਾਈ ਤੇ ਸਭਾ ਵਿੱਚ ਉਸਨੇ ਕਿਹਾ, ਉਹਨਾਂ ਨੂੰ ਪਕੜ ਕੇ ਲਿਆਣਾ ਹੈ। ਉਸਨੇ ਆਪਣੇ ਸਾਰੇ ਸੇਵਕ ਆਪਣੇ ਕੋਲ ਸੱਦ ਲਏ। ਉਹ ਆਪਣੇ ਸੇਵਕਾਂ ਨੂੰ ਕਹਿਣ ਲੱਗਿਆ, ਆਪਣੇ ਘੋੜੇ ਤਿਆਰ ਕਰੋ, ਉਹਨਾਂ ਨੂੰ ਕਾਠੀਆਂ ਪਾਓ ਤੇ ਮੇਰਾ ਘੋੜਾ ਵੀ ਤਿਆਰ ਕਰੋ। ਮੇਰੇ ਘੋੜੇ ਤੇ ਵੀ ਕਾਠੀ ਪਾਓ, ਅਸੀਂ ਹੁਣੇ ਹੀ ਉੱਥੇ ਜਾਵਾਂਗੇ।
ਉਸ ਦਾ ਸੇਵਕ ਉਸੇ ਵੇਲੇ ਗਿਆ ਤੇ ਘੋੜੀ ਨੂੰ ਕਾਠੀ ਪਾ ਕੇ ਲਿਆਇਆ। ਉਹਦੇ ਮਨ ਵਿੱਚ ਬੜਾ ਹੰਕਾਰ ਸੀ ਤੇ ਉਹ ਗੁਰੂ ਸਾਹਿਬ ਨੂੰ ਕੈਦ ਕਰਨ ਵਾਸਤੇ ਸੋਚ ਰਿਹਾ ਸੀ। ਜਦੋਂ ਇਹ ਘੋੜੀ ਤੇ ਚੜ੍ਹਨ ਲੱਗਾ, ਇਹਨੇ ਰਗਾਬ ਵਿੱਚ ਆਪਣਾ ਪੈਰ ਪਾਇਆ। ਉਹ ਘੋੜੀ ਉਸੇ ਵਕਤ ਕੁੱਦ ਗਈ। ਇਹ ਚੰਗੀ ਤਰ੍ਹਾਂ ਨਹੀਂ ਸੀ ਚੜ੍ਹਿਆ। ਇਹਦੇ ਕੋਲ ਆਪਾ ਆਪ ਸੰਭਾਲਿਆ ਨਾ ਗਿਆ। ਇਹ ਧਰਤੀ ਤੇ ਗਿਰਿਆ ਤੇ ਇਹਦੀ ਪਗੜੀ ਉਤਰ ਗਈ। ਇਹ ਸੋਚਣ ਲੱਗਿਆ, ਅੱਜ ਅਪਸ਼ਗਨ ਹੋ ਗਿਆ। ਇਹ ਵਾਪਸ ਘਰ ਚਲਾ ਗਿਆ। ਜਦੋਂ ਇਹ ਆਪਣੇ ਘਰ ਗਿਆ ਤਾਂ ਇਹਨੂੰ ਕੁਝ ਬੰਦੇ ਸਮਝਾਉਣ ਲੱਗੇ। ਉਹ ਕਹਿਣ ਲੱਗੇ, ਇੱਥੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਈ ਵੱਡੇ ਮਹਾਂਪੁਰਖ ਹਨ। ਤੁਸੀਂ ਉਹਨਾਂ ਦਾ ਨਿਰਾਦਰ ਕੀਤਾ ਹੈ, ਉਹਨਾਂ ਨੂੰ ਗਲਤ ਬੋਲੇ। ਪਰ ਉਹਦੇ ਵਿੱਚ ਹੰਕਾਰ ਭਰਿਆ ਹੋਇਆ ਸੀ। ਉਹ ਕਹਿਣ ਲੱਗਿਆ, ਇਹਦੇ ਵਿੱਚ ਘੋੜੀ ਦੀ ਗਲਤੀ ਹੈ। ਮੈਂ ਕੱਲ੍ਹ ਜਾਵਾਂਗਾ ਤੇ ਜਾ ਕੇ ਗੁਰੂ ਸਾਹਿਬ ਨੂੰ ਪਕੜ ਕੇ ਲੈ ਕੇ ਆਵਾਂਗਾ। ਉਸਨੇ ਰਾਤ ਬਤੀਤ ਕੀਤੀ। ਅਗਲੇ ਦਿਨ ਉਹ ਮੂਰਖ ਫੇਰ ਆਪਣੇ ਘੋੜੇ ਤੇ ਸਵਾਰ ਹੋ ਗਿਆ। ਉਹਨੇ ਬੜੀ ਵੱਡੀ ਗਿਣਤੀ 'ਚ ਆਪਣੇ ਸੇਵਕ ਨਾਲ ਲੈ ਲਏ। ਸਾਰੇ ਮਨੁੱਖਾਂ ਨੂੰ ਨਾਲ ਲੈ ਕੇ ਇਹ ਗੁਰੂ ਸਾਹਿਬ ਨੂੰ ਪਕੜਨ ਵਾਸਤੇ ਚੱਲ ਪਿਆ। ਜਦੋਂ ਇਹ ਗੁਰੂ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਰਹਿ ਗਿਆ ਤੇ ਲੋਕਾਂ ਨੂੰ ਕਹਿ ਰਿਹਾ ਸੀ, ਅੱਜ ਗੁਰੂ ਸਾਹਿਬ ਨੂੰ ਪਕੜ ਕੇ ਕੈਦ ਵਿੱਚ ਪਾ ਦਿਆਂਗਾ। ਇਹ ਜਾਂਦੇ ਜਾਂਦੇ ਅੰਨ੍ਹਾ ਹੋ ਗਿਆ। ਉਸੇ ਵੇਲੇ ਉਹਦਾ ਹੰਕਾਰ ਨਾਸ਼ ਹੋ ਗਿਆ। ਮੂਰਖ ਹੁਣ ਬੋਲ ਕੇ ਨਹੀਂ ਸੀ ਦੱਸ ਰਿਹਾ ਕਿ ਮੈਂ ਅੰਨ੍ਹਾ ਹੋ ਗਿਆ। ਇਸ ਨੇ ਆਪਣੇ ਮਨ ਵਿੱਚ ਸਮਝ ਲਿਆ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਮ ਪੁਰਖ ਨਹੀਂ। ਉਹ ਆਪਣੇ ਮਨ ਵਿੱਚ ਪਛਤਾਉਣ ਲੱਗ ਪਿਆ। ਉਹ ਸੋਚਣ ਲੱਗਾ, ਲੋਕ ਤਾਂ ਮੈਨੂੰ ਮੋੜ ਰਹੇ ਸਨ ਕਿ ਗੁਰੂ ਸਾਹਿਬ ਕੋਲ ਨਾ ਜਾਈਂ, ਉਹ ਮਹਾਂਪੁਰਖ ਨੇ। ਮੈਂ ਮੰਨਿਆ ਨਹੀਂ, ਮੈਂ ਬੜੀ ਮੂਰਖਤਾ ਹੀ ਕੀਤੀ। ਉਹ ਸੋਚਣ ਲੱਗਾ, ਜਿਹੜਾ ਸਿਆਣਿਆਂ ਦੀ ਗੱਲ ਨਹੀਂ ਮੰਨਦਾ, ਉਹ ਮੇਰੇ ਵਾਂਗ ਹੀ ਪਛਤਾਉਂਦਾ ਹੈ। ਅੰਤ ਵਿੱਚ ਉਹਨੇ ਸਭ ਨੂੰ ਦੱਸ ਦਿੱਤਾ ਕਿ ਮੈਨੂੰ ਬਚਾ ਲਓ, ਮੈਂ ਅੰਨ੍ਹਾ ਹੋ ਗਿਆ। ਮੈਂ ਹੁਣ ਸਮਝ ਗਿਆ ਕਿ ਜਿਨ੍ਹਾਂ ਦੀ ਮੈਂ ਬੇਅਦਬੀ ਕਰਨ ਜਾ ਰਿਹਾ, ਉਹ ਮਹਾਂਪੁਰਖ ਨੇ। ਜਿਵੇਂ ਤੁਸੀਂ ਮੈਨੂੰ ਕਹਿੰਦੇ ਸੀ ਕਿ ਉਹਨਾਂ ਕੋਲ ਨਾ ਜਾ, ਮੈਂ ਪਰਖ ਲਿਆ। ਮੈਂ ਤੁਹਾਡੀ ਗੱਲ ਮੰਨਿਆ ਨਹੀਂ, ਮੈਂ ਹੁਣ ਅੰਨ੍ਹਾ ਹੋ ਗਿਆ। ਪਹਿਲਾਂ ਵੀ ਅਸੀਂ ਕਥਾ ਸਰਵਣ ਕਰ ਚੁੱਕੇ ਹਾਂ। ਇੱਕ ਦੇਵਲੂਤ ਰਾਖਸ਼ ਸੀ, ਉਹਦੀ ਬੜੀ ਵੱਡੀ ਸੈਨਾ ਸੀ, ਉਹਦੀ ਸਤਾਰਾਂ ਲੱਖ ਫੌਜ ਸੀ। ਉਸ ਦੈਂਤ ਨੇ ਕੁਝ ਰਾਖਸ਼ਸ ਗੁਰੂ ਸਾਹਿਬ ਕੋਲ ਭੇਜੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਵੀ ਬੈਠੇ ਸਨ। ਉਹ ਦੈਂਤ ਜੰਗਲ ਦੇ ਸਾਰੇ ਜਾਨਵਰ ਖਾ ਚੁੱਕਾ ਸੀ। ਸਾਰਾ ਜੰਗਲ ਖਾਲੀ ਸੀ। ਜਦੋਂ ਰਾਖਸ਼ਸਾਂ ਨੇ ਦੇਖਿਆ ਕਿ ਉੱਥੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੈਠੇ ਨੇ, ਤਾਂ ਉਸਨੇ ਆਪਣੇ ਕੁਝ ਰਾਖਸ਼ਸਾਂ ਨੂੰ ਉਹਨਾਂ ਕੋਲ ਭੇਜਿਆ। ਜਦੋਂ ਉਹ ਰਾਖਸ਼ਸ ਗੁਰੂ ਸਾਹਿਬ ਨੂੰ ਪਕੜਨ ਵਾਸਤੇ ਆਏ, ਤਾਂ ਉਹ ਗੁਰੂ ਸਾਹਿਬ ਕੋਲ ਪਹੁੰਚਣ ਤੋਂ ਪਹਿਲਾਂ ਹੀ ਅੰਨ੍ਹੇ ਹੋ ਗਏ। ਉਹਨਾਂ ਨੂੰ ਦਿਸਣਾ ਬੰਦ ਹੋ ਗਿਆ। ਉਹਨਾਂ ਨੂੰ ਪਤਾ ਨਹੀਂ ਸੀ ਚੱਲ ਰਿਹਾ ਕਿ ਗੁਰੂ ਸਾਹਿਬ ਕਿੱਥੇ ਬੈਠੇ ਨੇ।
ਜਦ ਉਹ ਪਿੱਛੇ ਨੂੰ ਮੁੜੇ ਤਾਂ ਉਹਨਾਂ ਦੀਆਂ ਅੱਖਾਂ ਠੀਕ ਹੋ ਗਈਆਂ, ਉਹਨਾਂ ਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਉਹ ਦੇਵਲੂਤ ਰਾਖਸ਼ ਕੋਲ ਵਾਪਸ ਚਲੇ ਗਏ। ਦੇਵਲੂਤ ਰਾਖਸ਼ ਨੇ ਫੇਰ ਰਾਖਸ਼ ਗੁਰੂ ਸਾਹਿਬ ਦੇ ਕੋਲ ਭੇਜੇ। ਜਦੋਂ ਉਹ ਰਾਖਸ਼ ਗੁਰੂ ਸਾਹਿਬ ਦੇ ਕੋਲ ਆਏ ਤਾਂ ਉਹ ਅੰਨੇ ਹੋ ਗਏ। ਜਦੋਂ ਉਹ ਪਿੱਛੇ ਮੁੜੇ ਤਾਂ ਉਹਨਾਂ ਨੂੰ ਫੇਰ ਦਿਖਣਾ ਸ਼ੁਰੂ ਹੋ ਗਿਆ। ਉਹ ਦੇਵਲੂਤ ਰਾਖਸ਼ ਕੋਲ ਵਾਪਸ ਗਏ। ਉਹਨਾਂ ਨੇ ਸਾਰਾ ਕੁਝ ਦੇਵਲੂਤ ਰਾਖਸ਼ ਨੂੰ ਦੱਸਿਆ। ਦੇਵਲੂਤ ਰਾਖਸ਼ ਨੇ ਬਾਰ-ਬਾਰ ਐਦਾਂ ਕੀਤਾ, ਪਰ ਬਾਰ-ਬਾਰ ਰਾਖਸ਼ ਵਾਪਸ ਆਏ। ਉਹਨੇ ਆਪਣੇ ਮੰਤਰੀ ਨੂੰ ਭੇਜਿਆ ਜੋ ਬੜਾ ਸਿਆਣਾ ਸੀ। ਉਹ ਬੜੀ ਸ਼ਰਧਾ ਰੱਖ ਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਗਿਆ ਤੇ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ। ਉਸ ਨੂੰ ਕੁਝ ਨਹੀਂ ਹੋਇਆ। ਉਸਨੇ ਜਾ ਕੇ ਦੇਵਲੂਤ ਰਾਖਸ਼ ਨੂੰ ਸਾਰੀ ਗੱਲ ਦੱਸੀ ਕਿ ਗੁਰੂ ਸਾਹਿਬ ਇੱਕ ਮਹਾਂਪੁਰਖ ਹਨ। ਦੇਵਲੂਤ ਰਾਖਸ਼ ਕਹਿਣ ਲੱਗਿਆ, ਮੈਂ ਖੁਦ ਜਾਵਾਂਗਾ। ਜਦੋਂ ਦੇਵਲੂਤ ਰਾਖਸ਼ ਖੁਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਗਿਆ ਤਾਂ ਉਹ ਵੀ ਅੰਨਾ ਹੋ ਗਿਆ। ਉਹਨੇ ਆ ਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲੋਂ ਆਪਣੀ ਭੁੱਲ ਬਖਸ਼ਵਾਈ। ਉਹ ਮੂਰਖ ਖੱਤਰੀ ਕਹਿਣ ਲੱਗਿਆ, ਮੈਂ ਅੰਨਾ ਹੋ ਗਿਆ, ਮੈਂ ਮਹਾਂਪੁਰਖਾਂ ਨਾਲ ਈਰਖਾ ਕੀਤੀ ਹੈ, ਉਹਦਾ ਵੱਡਾ ਫਲ ਮੈਨੂੰ ਦੁੱਖ ਦੇ ਰੂਪ ਵਿੱਚ ਮਿਲ ਗਿਆ। ਉਹ ਆਪਣੇ ਬੰਦਿਆਂ ਨੂੰ ਕਹਿਣ ਲੱਗਾ, ਮੈਨੂੰ ਨਾਲ ਲਿਜਾ ਕੇ ਮੇਰੀ ਭੁੱਲ ਬਖਸ਼ਵਾ ਦਿਓ, ਮੇਰੀ ਭੁੱਲ ਬਖਸ਼ਵਾ ਦਿਓ, ਮੈਂ ਉਹਨਾਂ ਦਾ ਦਾਸ ਬਣ ਜਾਵਾਂਗਾ, ਉਹਨਾਂ ਦੇ ਪੈਰਾਂ ਤੇ ਡਿੱਗ ਜਾਵਾਂਗਾ, ਮੈਂ ਵੀ ਉਹਨਾਂ ਦਾ ਸਿੱਖ ਬਣ ਜਾਵਾਂਗਾ, ਉਹਨਾਂ ਦੀ ਸ਼ਰਨ ਵਿੱਚ ਚਲੇ ਜਾਵਾਂਗਾ। ਮੈਨੂੰ ਉਹਨਾਂ ਦੇ ਕੋਲ ਲੈ ਜਾਓ ਤੇ ਮੈਨੂੰ ਬਖਸ਼ਵਾ ਦਿਓ। ਜਿਹੜੇ ਉਹਨਾਂ ਵਿੱਚੋਂ ਸਿਆਣੇ ਸੀ, ਉਹ ਸੇਠ ਨੂੰ ਕਹਿਣ ਲੱਗੇ, ਹੁਣ ਤੁਹਾਨੂੰ ਉਹਨਾਂ ਦਾ ਪਤਾ ਚੱਲ ਗਿਆ, ਹੁਣ ਆਪਣੀ ਘੋੜੀ ਤੋਂ ਥੱਲੇ ਉਤਰੋ, ਉਹਨਾਂ ਦਾ ਧਿਆਨ ਧਰ ਕੇ ਇੱਥੇ ਹੀ ਮੱਥਾ ਟੇਕੋ। ਹੁਣ ਸ਼ਰਧਾ ਧਾਰੋ ਤੇ ਤੁਰ ਕੇ ਉਹਨਾਂ ਕੋਲ ਜਾਓ, ਜਾ ਕੇ ਉਹਨਾਂ ਦੇ ਚਰਨਾਂ ਵਿੱਚ ਸਿਰ ਰੱਖੋ ਤੇ ਉਹਨਾਂ ਕੋਲੋਂ ਮਾਫੀ ਮੰਗ ਲਓ। ਦੀਨਾਂ ਉੱਤੇ ਦਇਆ ਕਰਨ ਵਾਲੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੁਹਾਨੂੰ ਬਖਸ਼ ਲੈਣਗੇ। ਉਹਨਾਂ ਦਾ ਬੜਾ ਵੱਡਾ ਸੁਭਾਅ ਹੈ, ਉਹ ਭਗਤਾਂ ਦੀ ਰੱਖਦੇ ਹੈ। ਮੂਰਖ ਕਰੋੜਪਤੀ ਘੋੜੀ ਤੋਂ ਉਤਰਿਆ ਤੇ ਉਸਨੇ ਮੱਥਾ ਟੇਕਿਆ। ਉਹਦੇ ਵਿੱਚ ਬੜੀ ਨਿਮਰਤਾ ਆ ਗਈ। ਉਹ ਇੱਕ ਕਦਮ ਚੱਲਦਾ ਤੇ ਫੇਰ ਮੱਥਾ ਟੇਕਦਾ, ਫੇਰ ਇੱਕ ਕਦਮ ਚੱਲਦਾ, ਫੇਰ ਮੱਥਾ ਟੇਕਦਾ। ਉਹ ਇਸ ਤਰ੍ਹਾਂ ਗੁਰੂ ਸਾਹਿਬ ਦੇ ਕੋਲ ਪਹੁੰਚਿਆ। ਉਹ ਰਸਤੇ ਚੱਲਦਾ ਚੱਲਦਾ ਗੁਰੂ ਸਾਹਿਬ ਦਾ ਜਸ ਕਰਨ ਲੱਗਾ। ਉਹ ਉੱਚੀ ਉੱਚੀ ਬੋਲਣ ਲੱਗਾ, ਬਖਸ਼ ਲਓ, ਬਖਸ਼ ਲਓ, ਮੈਂ ਤੁਹਾਡਾ ਦਾਸ ਹਾਂ। ਮੱਛਰ ਗਰੁੜ ਦੇ ਸਾਹਮਣੇ ਹੰਕਾਰ ਧਾਰਨ ਕਰੇ, ਇੱਕ ਕਿਣਕਾ ਸੁਮੇਰ ਪਰਬਤ ਦੇ ਸਾਹਮਣੇ ਹੰਕਾਰ ਧਾਰਨ ਕਰੇ ਤਾਂ ਉਹ ਮੂਰਖ ਹੀ ਹੈ। ਇੱਕ ਜੁਗਨੂ ਸੂਰਜ ਦੇ ਸਾਹਮਣੇ ਆਪਣਾ ਤੇਜ ਦਿਖਾਏ ਕਿ ਮੇਰੇ ਵਿੱਚ ਵੀ ਪ੍ਰਕਾਸ਼ ਹੈ ਤੇ ਉਹ ਸੂਰਜ ਦੀ ਬਰਾਬਰਤਾ ਕਰੇ। ਮਹਾਰਾਜ, ਮੈਂ ਭੈੜੀ ਮੱਤ ਕੀਤੀ ਹੈ, ਮੈਂ ਜੁਗਨੂ ਹੋ ਕੇ ਸੂਰਜ ਨਾਲ ਬਰਾਬਰਤਾ ਕੀਤੀ ਹੈ। ਮਹਾਰਾਜ, ਮੈਂ ਆਪਣੇ ਮੁਖ ਤੋਂ ਤੁਹਾਡੀ ਬੜੀ ਨਿੰਦਾ ਕੀਤੀ ਹੈ, ਮੈਨੂੰ ਬਖਸ਼ ਲਓ। ਗੁਰੂ ਸਾਹਿਬ, ਮੈਂ ਤੁਹਾਡਾ ਅਪਰਾਧੀ ਹਾਂ। ਦੀਨਾਂ ਉੱਤੇ ਦਇਆ ਕਰਨ ਵਾਲੇ ਪਾਤਸ਼ਾਹ, ਮੈਨੂੰ ਬਖਸ਼ ਲਓ। ਰਸਤੇ ਵਿੱਚ ਉਹ ਕਰੋੜਪਤੀ ਬੋਲਦਾ ਜਾ ਰਿਹਾ ਸੀ। ਜਿੱਦਾਂ ਅੰਨੇ ਤੁਰਦੇ ਐ, ਡੋਲਦੇ ਡੋਲਦੇ ਉਹ ਉਦਾਂ ਹੀ ਚੱਲ ਰਿਹਾ ਸੀ। ਇੱਕ ਮਨੁੱਖ ਨੇ ਉਹਦਾ ਹੱਥ ਫੜ ਲਿਆ ਤੇ ਉਹਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਲੈ ਗਿਆ।
ਉਸ ਨੇ ਦੱਸਿਆ ਕਿ ਉਹ ਸਾਹਮਣੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੈਠੇ ਨੇ। ਉਹ ਜਾਂਦੇ ਹੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ। ਉਹ ਡੰਡੇ ਵਾਂਗ ਸਿੱਧਾ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਪੈ ਗਿਆ। ਉਸਨੇ ਬੇਨਤੀ ਕੀਤੀ, ਮੇਰੇ ਤੇ ਦਇਆ ਕਰੋ। ਗੁਰੂ ਸਾਹਿਬ ਸ਼ਾਂਤ ਰਹੇ। ਉਸਨੇ ਆਪਣਾ ਸੀਸ ਉੱਚਾ ਨਾ ਕੀਤਾ ਤੇ ਬੜੇ ਤਰਲੇ ਲਿੱਤੇ ਕਿ ਗੁਰੂ ਸਾਹਿਬ ਮੈਨੂੰ ਬਖਸ਼ ਲਓ। ਸਦਾ ਦਇਆ ਕਰਨ ਵਾਲੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਤੇ ਦ੍ਰਿਸ਼ਟੀ ਪਾਈ। ਗੁਰੂ ਸਾਹਿਬ ਕਹਿਣ ਲੱਗੇ, ਉੱਠ ਤੇ ਅੱਖਾਂ ਖੋਲ, ਮਨ ਦੀ ਸੋਚ ਛੱਡ ਦੇ, ਸਾਡੀ ਗੱਲ ਮੰਨ ਤੇ ਅੱਖਾਂ ਖੋਲ। ਜਦੋਂ ਗੁਰੂ ਸਾਹਿਬ ਦੇ ਐਸੇ ਬਚਨ ਸੁਣੇ ਤੇ ਉਸਨੇ ਮਨ ਵਿੱਚ ਜਾਣ ਲਿਆ ਕਿ ਹੁਣ ਗੁਰੂ ਸਾਹਿਬ ਬਖਸ਼ ਦੇਣਗੇ, ਤਾਂ ਉਹ ਉੱਠ ਗਿਆ। ਉਸਨੇ ਆਪਣੀਆਂ ਅੱਖਾਂ ਖੋਲੀਆਂ ਤਾਂ ਉਸ ਨੂੰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋ ਗਏ। ਉਹਦੀਆਂ ਜਿੱਦਾਂ ਦੀਆਂ ਪਹਿਲਾਂ ਅੱਖਾਂ ਸੀ, ਉਦਾਂ ਦੀਆਂ ਹੋ ਗਈਆਂ। ਕਰੋੜਪਤੀ ਸੇਠ ਨੇ ਹੱਥ ਜੋੜ ਲਏ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਖੜਾ ਹੋ ਗਿਆ। ਉਸ ਦੇ ਹਿਰਦੇ ਵਿੱਚ ਗੁਰੂ ਸਾਹਿਬ ਲਈ ਬਹੁਤ ਜ਼ਿਆਦਾ ਪ੍ਰੇਮ ਵੱਧ ਗਿਆ ਤੇ ਉਹ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗਾ। ਉਹ ਕਹਿਣ ਲੱਗਿਆ, ਮਹਾਰਾਜ ਕਿਰਪਾ ਕਰੋ, ਮੈਂ ਤੁਹਾਨੂੰ ਕੁਝ ਭੇਟਾ ਕਰਨਾ ਚਾਹੁੰਦਾ। ਜਦੋਂ ਸੇਠ ਕਰੋੜੀਆ ਉੱਥੇ ਪਹੁੰਚਿਆ ਤਾਂ ਗੁਰੂ ਸਾਹਿਬ ਡੇਰਾ ਬਾਬਾ ਨਾਨਕ ਤੋਂ ਅੱਗੇ ਜਾ ਚੁੱਕੇ ਸਨ। ਉਹ ਕਹਿਣ ਲੱਗਿਆ, ਮਹਾਰਾਜ ਤੁਸੀਂ ਇਸ ਧਰਤੀ ਤੇ ਰਹੋ, ਇੱਥੇ ਧਰਮਸ਼ਾਲਾ ਬਣਾਓ, ਇੱਥੇ ਤੁਸੀਂ ਆਪਣਾ ਸਥਾਨ ਬਣਾਓ, ਤੁਸੀਂ ਮੇਰੀ ਜ਼ਮੀਨ ਤੇ ਆਪਣਾ ਨਗਰ ਬਣਾਓ। ਮਹਾਰਾਜ ਇੱਥੇ ਸੰਗਤਾਂ ਆਣ, ਤੁਹਾਡੇ ਦਰਸ਼ਨ ਕਰਨ ਤੇ ਪ੍ਰਸ਼ਾਦਾ ਪਾਣੀ ਛਕਣ। ਅੱਜ ਤੋਂ ਮਹਾਰਾਜ ਇਹ ਸਾਰੀ ਜ਼ਮੀਨ ਆਪ ਦੀ ਹੈ। ਤੁਸੀਂ ਇੱਥੇ ਨਗਰ ਵਸਾਓ ਤੇ ਆਪਣੇ ਨਾਮ ਤੋਂ ਨਗਰ ਦਾ ਨਾਮ ਰੱਖੋ। ਮੇਰੇ ਕੋਲੋਂ ਇਹ ਭੇਟਾ ਲੈ ਲਓ। ਗੁਰੂ ਸਾਹਿਬ ਕਹਿਣ ਲੱਗੇ, ਜੇ ਤੇਰੇ ਮਨ ਵਿੱਚ ਇਹ ਗੱਲ ਹੈ ਤਾਂ ਅਸੀਂ ਤੈਨੂੰ ਰੋਕਾਂਗੇ ਨਹੀਂ, ਤੂੰ ਸੇਵਾ ਕਰ। ਧਰਮਸ਼ਾਲਾ ਬਣੇਗੀ, ਇੱਥੇ ਸੰਗਤ ਆਇਆ ਕਰੇਗੀ, ਵਿਸ਼ਰਾਮ ਕਰਿਆ ਕਰੇਗੀ। ਗੁਰੂ ਸਾਹਿਬ ਕਹਿਣ ਲੱਗੇ, ਇਹ ਕੰਮ ਬੜਾ ਪੁੰਨ ਵਾਲਾ ਹੈ, ਸਾਰੇ ਉੱਥੇ ਕਥਾ ਕੀਰਤਨ ਕਰਿਆ ਕਰਨਗੇ। ਕਰੋੜਪਤੀ ਸੇਠ ਨੇ ਉਸੇ ਵੇਲੇ ਆਪਣੇ ਬੰਦਿਆਂ ਨੂੰ ਕੰਮ ਵਿੱਚ ਲਾ ਦਿੱਤਾ। ਉਸਨੇ ਧਰਮਸ਼ਾਲਾ ਬਣਾਉਣ ਵਾਸਤੇ ਸਾਰੇ ਮਿਸਤਰੀ ਬੁਲਾਏ। ਉਸਨੇ ਧਰਮਸ਼ਾਲਾ ਬੜੀ ਜਲਦੀ ਬਣਵਾ ਦਿੱਤੀ। ਬਹੁਤ ਸਾਰੇ ਮਨੁੱਖ ਆ ਕੇ ਉੱਥੇ ਵਸਣ ਲੱਗ ਪਏ। ਉਹ ਕਹਿਣ ਲੱਗਾ, ਮਹਾਰਾਜ ਇਸ ਨਗਰ ਦਾ ਨਾਮ ਤੁਹਾਡੇ ਨਾਮ ਤੋਂ ਰੱਖਣਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਇਸ ਨਗਰ ਦਾ ਨਾਮ ਸਾਡੇ ਨਾਮ ਤੇ ਨਹੀਂ ਰੱਖਣਾ, ਕਰਤਾਰ ਦੇ ਨਾਮ ਤੇ ਰੱਖਣਾ ਹੈ, ਪਰਮੇਸ਼ਵਰ ਦੇ ਨਾਂ ਤੇ ਰੱਖਣਾ ਹੈ। ਤਾਂ ਉਸ ਨਗਰ ਦਾ ਨਾਮ ਸ਼੍ਰੀ ਕਰਤਾਰਪੁਰ ਸਾਹਿਬ ਰੱਖਿਆ। ਉਹ ਕਰੋੜਪਤੀ ਸੇਠ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਉਸ ਧਰਮਸ਼ਾਲਾ ਵਿੱਚ ਲੈ ਕੇ ਗਿਆ। ਉਸਨੇ ਧਰਮਸ਼ਾਲਾ ਦੇ ਵਿੱਚ ਬੜਾ ਸੋਹਣਾ ਪਲੰਘ ਡਾਇਆ ਤੇ ਉਸ ਦੇ ਉੱਪਰ ਬੜੀ ਸੋਹਣੀ ਵਿਛਾਈ ਕਰਾਈ। ਉਸਨੇ ਬੜੀ ਸ਼ਰਧਾ ਨਾਲ ਗੁਰੂ ਸਾਹਿਬ ਨੂੰ ਉਸ ਪਲੰਘ ਤੇ ਬਿਠਾਇਆ। ਉਸਨੇ ਦੀਪਕ ਜਲਾਏ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਆਰਤੀ ਉਤਾਰੀ। ਉਹ ਕਹਿਣ ਲੱਗਾ, ਜੈ ਹੋਵੇ, ਜੈ ਹੋਵੇ ਮਹਾਰਾਜ, ਤੁਸੀਂ ਭਗਤਾਂ ਨੂੰ ਸੁੱਖ ਦੇਣ ਵਾਲੇ ਹੋ।
ਦੈਂਤਾਂ ਨੂੰ ਮਾਰ ਕੇ ਵੇਦਾਂ ਦਾ ਨਿਰਮਾਣ ਕਰਨ ਵਾਲੇ ਹੋ। ਜਿੰਨੇ ਮਹਾਨ ਪੁਰਸ਼ ਹੈ, ਉਹ ਸਾਰੇ ਤੁਹਾਡੇ ਤੋਂ ਹੀ ਬਣੇ ਹੈ। ਮਹਾਰਾਜ ਸ਼੍ਰੀ ਕ੍ਰਿਸ਼ਨ ਜੀ ਕੰਸ ਨੂੰ ਮਾਰਨ ਵਾਲੇ, ਮਹਾਰਾਜ ਨਰਸਿੰਘ ਨੂੰ ਮਾਰਨ ਵਾਲੇ ਤੁਸੀਂ ਹਰਨਾਕਸ਼ ਦਾ ਹੀ ਅਵਤਾਰ ਹੋ। ਉਹ ਗੁਰੂ ਸਾਹਿਬ ਦੀ ਬੜੀ ਉਸਤਤ ਕਰਨ ਲੱਗਾ। ਜਦੋਂ ਗੁਰੂ ਸਾਹਿਬ ਨੇ ਐਸੇ ਬਚਨ ਸੁਣੇ, ਉਸ ਤੇ ਦ੍ਰਿਸ਼ਟੀ ਪਾਈ ਤੇ ਉਹਦੇ ਕਪਾਟ ਖੋਲ ਦਿੱਤੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਭਗਤੀ ਦੀ ਦਾਤ ਦਿੱਤੀ। ਵਰ ਲੈ ਕੇ ਉਹਨੇ ਬੜੀ ਭਗਤੀ ਕੀਤੀ। ਇਸ ਤਰ੍ਹਾਂ ਸੇਵਾ ਕਰਕੇ ਕੁਝ ਦਿਨ ਉਹ ਗੁਰੂ ਸਾਹਿਬ ਦੇ ਕੋਲ ਰਿਹਾ। ਫਿਰ ਇਹ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਲਾਹੌਰ ਚਲਾ ਗਿਆ। ਉਹ ਲਾਹੌਰ ਵਿੱਚ ਜਾ ਕੇ ਗੁਰੂ ਸਾਹਿਬ ਦੀ ਉਸਤਤ ਕਰਨ ਲੱਗਾ। ਜਿੱਥੇ ਜਿੱਥੇ ਸਿੱਖ ਸੁਣਦੇ, ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਆਉਣ ਲੱਗ ਪਏ ਤੇ ਉੱਥੇ ਸੁਖ ਮਾਣਨ ਲੱਗੇ। ਬਾਅਦ ਵਿੱਚ ਮਾਤਾ ਸੁਲੱਖਣੀ ਜੀ ਤੇ ਉਹਨਾਂ ਦੇ ਦੋਨੋਂ ਪੁੱਤਰ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੀ ਆਗਿਆ ਪਾ ਕੇ ਸ਼੍ਰੀ ਕਰਤਾਰਪੁਰ ਸਾਹਿਬ ਆਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਵੱਖਰਾ ਘਰ ਲੈ ਕੇ ਦਿੱਤਾ ਤੇ ਆਪ ਧਰਮਸ਼ਾਲਾ ਵਿੱਚ ਰਹਿਣ ਲੱਗ ਪਏ। ਬੜੀ ਸੋਹਣੀ ਧਰਮਸ਼ਾਲਾ ਬਣ ਗਈ। ਧਰਮਸ਼ਾਲਾ ਦੇ ਵਿਚਕਾਰ ਗੁਰੂ ਸਾਹਿਬ ਦਾ ਆਸਣ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਭ ਨੂੰ ਬੈਠ ਕੇ ਦਰਸ਼ਨ ਦਿੰਦੇ। ਉੱਥੇ ਦਿਨ ਰਾਤ ਕੀਰਤਨ ਹੁੰਦਾ। ਉੱਥੇ ਕੀਰਤਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪ ਕਰਦੇ। ਪਹਿਲਾਂ ਗੁਰੂ ਸਾਹਿਬ ਸ਼ਬਦ ਪੜ੍ਹਦੇ ਤੇ ਫਿਰ ਉਸ ਸ਼ਬਦ ਦੀ ਵਿਚਾਰ ਦੱਸਦੇ। ਤੇ ਉਸ ਤੋਂ ਬਾਅਦ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਖੇਤੀ ਵੀ ਕੀਤੀ। ਜਦੋਂ ਖੇਤੀ ਪੱਕ ਜਾਂਦੀ ਤਾਂ ਸਿੱਖ ਉਸ ਨੂੰ ਮਹਾਰਾਜ ਦੇ ਚਰਨਾਂ ਵਿੱਚ ਲਿਆ ਕੇ ਰੱਖ ਦਿੰਦੇ। ਗੁਰੂ ਸਾਹਿਬ ਫਿਰ ਲੰਗਰ ਚਲਾਉਂਦੇ। ਗੁਰੂ ਸਾਹਿਬ ਨੇ ਸਭ ਨੂੰ ਕਹਿ ਦਿੱਤਾ, ਇੱਥੇ ਕੋਈ ਭੁੱਖਾ ਨਾ ਰਹੇ, ਇੱਥੇ ਹਰ ਸਮੇਂ ਭੋਜਨ ਹੋਏਗਾ। ਇਸ ਤਰੀਕੇ ਸੰਗਤਾਂ ਆਉਂਦੀਆਂ, ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਤੇ ਆਪਣਾ ਜਨਮ ਸਫਲਾ ਕਰਦੀਆਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।